Punjabi film Sucha Surma ਦੇ ਹੀਰੋ ਬੱਬੂ ਮਾਨ ਅੱਜ ਸੁੱਚਾ ਸਿੰਘ ਸੂਰਮਾ ਨੇ ਪਿੰਡ ਸਮਾਉਦ ਵਿਖੇ ਪਹੁੰਚੇ ਅਤੇ ਫਿਲਮ ਦੇ ਬਾਰੇ ਪਿੰਡ ਵਾਸੀਆਂ ਦੇ ਨਾਲ ਗੱਲਬਾਤ ਕੀਤੀ। ਦੱਸ ਦੇਈਏ ਕਿ ਸੁੱਚਾ ਸਿੰਘ ਸੂਰਮਾ ਮਾਨਸਾ ਦੇ ਪਿੰਡ ਸਮਾਉਦ ਵਿੱਚ ਹਨ ਅਤੇ ਜ਼ਿਲ੍ਹੇ ਦਾ ਰਹਿਣ ਵਾਲਾ ਸੀ, ਜਿਸ ਦੀ ਕਹਾਣੀ ਤੇ ਹੁਣ ਬੱਬੂ ਮਾਨ ਸੁੱਚਾ ਸਿੰਘ ਸੂਰਮਾ ਦਾ ਕਿਰਦਾਰ ਨਿਭਾ ਰਿਹਾ ਹੈ। ਹੁਣ ਸੁੱਚਾ ਸਿੰਘ ਸੂਰਮਾ ਦੇ ਪਰਿਵਾਰਕ ਮੈਂਬਰ ਇੱਥੇ ਰਹਿੰਦੇ ਹਨ ਅਤੇ ਉਹਨਾਂ ਦੇ ਵਿਰਾਸਤ ਨੂੰ ਵੀ ਇੱਥੇ ਸੰਭਾਲਿਆ ਜਾਂਦਾ ਹੈ।
ਮੰਗ ਸੀ ਜੀ।
ਬੇਨਤੀ ਕੀਤੀ ਸੀ ਨਾ ਤੁਹਾਨੂੰ ਪਹੁੰਚਣ ਵਾਸਤੇ।
ਦੇਖੋ, ਇਹ ਨਹੀਂ ਨਹੀਂ, ਬੇਨਤੀ ਨਹੀਂ, ਆਰਡਰ ਹੁੰਦਾ ਬਜ਼ੁਰਗਾਂ ਦਾ।
ਚਲੋ ਨਹੀਂ, ਆਰਡਰ ਨਹੀਂ, ਚਲੋ ਬੇਨਤੀ ਕਹਿ ਸਕਦੇ ਨਾ, ਤੁਸੀਂ ਸਤਿਕਾਰਯੋਗ ਹੋ ਨਾ, ਸਾਡੇ ਭਰਾ ਵੱਡੇ ਨਾ ਜੀ।
ਇਹ ਸਾਡੇ ਵੱਡ ਵਡੇਰੇ ਆ। ਸੁਣੋ, ਉਹਦਾ ਸੁਣੋ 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 ਗੱਲ, ਮੈਂ ਤੁਹਾਡਾ ਸਵਾਲ ਸਮਝ ਗਿਆ।
ਤੇ ਹਾਂ ਹਾਂਜੀ ਹਾਂ, ਕੀ ਕਹਿਣਾ ਚਾਹੋਗੇ ਅੱਜ ਪਹੁੰਚੇ?
ਅਸੀਂ ਫਿਲਮ ਤੋਂ ਪਹਿਲਾਂ ਮੈਂ ਨਹੀਂ ਸੀ ਆਉਣਾ ਚਾਹੁੰਦਾ, ਤਾਂ ਕਿ ਜਿੱਦਾਂ ਤੁਹਾਡੇ ਵਰਗੇ ਜਿਹੜੇ ਪੱਤਰਕਾਰ ਆ ਨਾ, ਫਿਰ ਇੱਕ ਖਬਰ ਚਲਾਉਂਦੇ ਆ ਵੀ ਫਿਲਮ ਚਲਾਉਣ ਲਈ ਐਂ ਕਰਦੇ ਆ।
ਹਾਂਜੀ ਹਾਂਜੀ
ਪਰ ਜਦੋਂ ਬਾਪੂ ਹੋਰਾਂ ਦਾ ਸੁਨੇਹਾ ਲੱਗਿਆ ਵੀ ਆਉਣਾ ਪੈਣਾ, ਫਿਰ ਅਸੀਂ ਆ ਗਏ, ਕਿਉਂਕਿ ਅਸੀਂ ਡਰਾਮੇ ਨਹੀਂ ਕਰਦੇ ਨਾ ਸਾਨੂੰ ਆਉਣੇ ਆਓ,
ਹਾਂਜੀ, ਠੀਕ ਹੈ।
ਨਹੀਂ, ਅਸੀਂ ਕੀਤੀ ਸੀ।
ਸਾਨੂੰ ਤਾਂ ਕੰਮ ਕਰਨਾ ਹੁੰਦਾ ਬਜ਼ੁਰਗਾਂ ਦਾ।
ਹਾਂਜੀ ਹਾਂ, ਇਹ ਵੀ ਅਸੀਂ ਤੁਹਾਨੂੰ ਪਿਆਰ ਸਤਿਕਾਰ ਦੇ ਰਹੇ ਬਾਈ ਜੀ, ਅਸੀਂ ਤੁਹਾਨੂੰ ਪਿਆਰ ਸਤਿਕਾਰ ਦੇ ਰਹੇ ਨਾ ਚਲੋ ਤੁਹਾਡਾ ਬੜੱਪਣ ਹੈ ਨਾ, ਤੁਹਾਡਾ ਬੜੱਪਣ, ਤੁਸੀਂ ਇਹ ਨਾ ਸਾਡਾ ਆਰਡਰ ਮੰਨਿਆ ਨਾ, ਬਜ਼ੁਰਗਾਂ ਦਾ ਬਹੁਤ ਵੱਡੀ ਗੱਲ ਹੈ ਨਾ ਜੀ।
ਉਹ ਤੁਹਾਡੀ ਭਾਸ਼ਾ ਬੇਨਤੀ, ਆਪ ਤੋਂ ਵੱਡੇ ਕਦੇ ਬੇਨਤੀ ਨਹੀਂ ਕਰਦੇ ਹੁੰਦੇ। ਹਾਂ, ਨਹੀਂ, ਇਹ ਸਾਡੇ ਵੱਡੇ, ਇਹਨਾਂ ਨੇ ਇਹ ਵੈਸੇ ਵੀ ਫੋਨ ਕਰਕੇ ਕਹਿੰਦੇ, ਫਿਰ ਅਸੀਂ ਚੱਲ ਚਾਲੇ ਪਾ ਲੈਣੇ। ਜੀ ਜੀ, ਹਾਂਜੀ ਹਾਂਜੀ।
ਤੇ ਬਈ ਪਹੁੰਚੋ ਤੇ ਕਿਵੇਂ ਲੱਗਿਆ ਪਿੰਡ 'ਚ?
ਦੇਖੋ, ਜਿਹੜੇ ਸੂਰਮੇ ਹੁੰਦੇ ਨਾ, ਉਹਨਾਂ ਦਾ ਜਨਮ ਸਥਾਨ ਹੀ ਪਿੰਡ ਹੋ ਸਕਦਾ, ਪਰ ਸਾਡਾ ਵੀ ਉਨਾ ਹੀ ਹਿੱਸਾ ਹੈ ਜਿੰਨਾ ਇਸ ਪਿੰਡ ਦਾ। ਤੇ ਜੇ ਸਾਡਾ ਇਖਤਿਆਰ ਜਾਂ ਹੱਕ ਹੈ ਤਾਂ ਹੀ ਫਿਰ ਅਸੀਂ ਫਿਲਮ ਬਣਾਈਏ। ਔਰ ਇਹਨਾਂ ਸੂਰਮੇ ਦੀ ਜਿਹੜੀਆਂ ਗਾਥਾਵਾਂ ਹੈ ਨਾ, ਉਹ ਕਈ ਬੰਦੇ ਸਵਾਲ ਕਰਦੇ ਆ ਇਹਦੇ 'ਚ ਇਹ ਨਹੀਂ ਹੋਣਾ, ਇਹ ਨਹੀਂ ਹੋਣਾ। ਇਹ ਸਾਰਾ ਕੁਝ ਪੀੜ੍ਹੀ ਦਰ ਪੀੜ੍ਹੀ ਕਈ ਵਾਰੀ ਨਹੀਂ ਹੁੰਦਾ। ਜਿਹੜੇ ਉਸ ਵਕਤ ਦੇ ਲੇਖਕ ਹੈ, ਜਿਨ੍ਹਾਂ ਦੀਆਂ ਕਿਤਾਬਾਂ ਵੀ ਨਹੀਂ ਛਪਦੀਆਂ, ਇਹ ਘਰਾਂ 'ਚ ਲਿਟਰੇਚਰ ਪਿਆ ਹੁੰਦਾ, ਇਹਨਾਂ ਨੌਜਵਾਨਾਂ ਨੇ ਇਕੱਠਾ ਕਰਿਆ, ਸੋ ਪੂਰਾ ਨਿਚੋੜ ਕੇ ਫਿਰ ਇਹ ਫਿਲਮ ਬਣਾਈ।
ਬਾਈ ਜੀ, ਅੱਜ ਦੇਖੋ ਦਰਸ਼ਨ ਕਰੋਗੇ ਨਾ ਉਸ ਸਥਾਨ ਦੇ ਨਾ
ਨਹੀਂ, ਅਸੀਂ ਪਹਿਲਾਂ ਗੁਰੂ ਘਰੇ ਜਾ ਕੇ ਆਏ, ਛੇਵੇਂ ਪਾਤਸ਼ਾਹ ਦਾ ਸਥਾਨ ਹੈ, ਕਿਉਂਕਿ
ਜੀ, ਨੌਵੇਂ
ਨੌਵੇਂ ਪਾਤਸ਼ਾਹ ਜੀ।
ਨੌਵੇਂ ਪਾਤਸ਼ਾਹ ਦਾ, ਕਿਉਂਕਿ ਅਸੀਂ ਜਦੋਂ ਤੁਰੇ ਸੀ ਉੱਥੋਂ ਦਿੱਲੀੋਂ, ਉਦੋਂ ਫਿਰ ਪਹਿਲਾਂ ਇਹਨਾਂ ਨਾਲ ਬਜ਼ੁਰਗਾਂ ਦਾ ਪਿੰਡ ਦਾ ਸਲਾਹ ਵੀ ਪਹਿਲਾਂ ਮੱਥਾ ਗੁਰੂ ਘਰੇ ਟੇਕਾਂਗੇ, ਫਿਰ ਉਸ ਤੋਂ ਬਾਅਦ ਅਸੀਂ ਫਿਰ ਅੱਗੇ ਜਾਵਾਂਗੇ।
ਹਾਂਜੀ,
ਅਸੀਂ ਇਹ ਕਹਿੰਦੇ ਆ ਵੀ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਸਾਡਾ ਸਿਨੇਮੇ ਦਾ ਅਸਲੀ ਰੰਗ ਹੈ, ਜਿਹੜੇ ਸਾਡੇ ਸੂਰਮੇ ਆ, ਦਲੇਰ ਹੈ, ਉਹਨਾਂ ਦੀਆਂ ਜਿਹੜੀਆਂ ਗੱਲਾਂ ਹੋਣੀਆਂ ਨਾ, ਉਹਨਾਂ ਨੂੰ ਉਵੇਂ ਹੀ ਦੇਖਣ ਜਾਈਏ ਜਿਵੇਂ ਅਸੀਂ ਮੰਡੀ 'ਚ ਦਾਣਾ ਲੈ ਕੇ ਜਾਂਦੇ ਹਾਂ, ਟਰਾਲੀ ਲੈ ਕੇ ਜਾਂਦੇ ਹਾਂ, ਸਿਨੇਮਿਆਂ 'ਚ ਵੀ ਟਰਾਲੀਆਂ ਜਾਣ। ਤੋ ਜੇ ਚੰਗੀ ਫਿਲਮ ਅਸੀਂ ਉਹਨੂੰ ਚੰਗਾ ਵਪਾਰ ਕਰ ਦਈਏ, ਫਿਰ ਅਸੀਂ ਹੋਰ ਫਿਲਮਾਂ ਵੀ ਬਣਾ ਸਕਦੇ ਹਾਂ।
ਅੱਜ ਪਿੰਡ ਦੇ ਲੋਕ।
ਜਿਹੜੀਆਂ ਫਿਲਮਾਂ ਆਉਣਗੀਆਂ।
ਦੇਖ ਛੋਟੇ ਵੀਰ, ਜਦੋਂ ਅਸੀਂ ਪਹਿਲੀ ਵਾਰੀ ਸ਼ੁਰੂ ਕਰੀਆਂ ਸੀ ਫਿਲਮਾਂ, ਉਦੋਂ ਹਵਾਏਂ ਬਣਾਈ ਸੀ, ਉਹਦੀ ਪੱਲਿਓਂ ਬਣਾਈ ਸੀ।
ਹਾਂਜੀ, ਬਿਲਕੁਲ ਜੀ,
ਇਹ ਤਾਂ ਅਸੀਂ 4-5 ਸਾਲ ਲਈ ਸ਼ੋਆਂ 'ਚ ਲੱਗੇ ਰਹੇ, ਫਿਲਮ ਵਾਲੇ ਪਾਸਿਓਂ ਕਿਨਾਰਾ ਕਰਿਆ ਹੋਇਆ ਸੀ।
ਠੀਕ ਹੈ ਜੀ।
ਪਰ ਜਦੋਂ ਇਹ ਲੱਗਿਆ ਕਿ ਨਹੀਂ ਫਿਲਮ ਬਣ ਰਹੀ ਕੋਈ ਜਿਹੜੀ ਸਿਨੇਮੇ ਨੂੰ ਚਾਹੀਦੀ ਹੈ, ਜਿਹੜੀ ਪੰਜਾਬੀਆਂ ਨੂੰ ਚਾਹੀਦੀ ਹੈ, ਫਿਰ ਅਸੀਂ ਇੱਧਰ ਕੁੱਦੇ ਹਾਂ। ਬੈਨਰ ਆਵੇ ਨਾ ਆਵੇ, ਅਸੀਂ ਬਣਾਉਂਦੇ ਰਵਾਂਗੇ। ਇੰਨਾ ਕੁ ਅਸੀਂ ਕੰਮ ਕਰ ਲੈਂਦੇ ਹਾਂ 2-3 ਸਾਲ ਲਾ ਕੇ, ਸਾਲ ਲਾ ਕੇ।
ਫਿਲਮ ਤਾਂ ਬਣਾ ਹੀ ਲਵਾਂਗੇ ਔਰ ਬਣਾਵਾਂਗੇ ਇਦਾਂ ਹੀ ਜਿਹੜੀ ਖੜਕੇ ਪੂਰੀ ਹੈ ਲਾਟ ਵਾਂਗੂ।
ਠੀਕ ਹੈ, ਖੜਕੇ ਹਾਂਜੀ ਸਰ।
ਜਿਹੜੀਆਂ ਭਵਿੱਖ 'ਚ ਫਿਲਮਾਂ ਬਣਾਉਣੀਆਂ, ਉਹ ਸੰਘਰਸ਼ੀਆਂ ਦੀਆਂ ਵੀ ਹੋਣਗੀਆਂ, ਖਾੜਕੂਆਂ ਦੀਆਂ ਵੀ ਹੋਣਗੀਆਂ, ਉਹ ਹਸ਼ਰ ਵੀ ਬਣਾ ਲਾਂਗੇ। ਸ਼ਾਇਦ ਉਹਦੀ ਕਹਾਣੀ ਕੋਈ 84 ਨਾਲ ਜੁੜੀ ਹੋਵੇ, ਬਣਾਵਾਂਗੇ।
ਹਾਂਜੀ, ਅੱਛਾ ਜੀ, ਠੀਕ ਹੈ ਜੀ।
ਤਾਂ ਹੀ ਬਣਾਈ ਸੀ, ਉਦੋਂ ਲੋੜ ਸੀ ਏਕਮ ਦੀ।
ਹਾਂਜੀ, ਲੋੜ ਸੀ।
ਜਿਹੜਾ ਧਰਨਾ ਤੁਸੀਂ ਹੁਣ ਲਾਇਆ ਨਾ ਪਾਣੀ ਪਿੱਛੇ, ਇਹ ਤਾਂ ਮੈਂ 15 ਸਾਲ ਪਹਿਲਾਂ ਕਹਿ ਦਿੱਤਾ ਸੀ ਵੀ ਧਰਨਾ ਲਾਓ।
ਹਾਂਜੀ, ਲਾਓ ਜੀ, ਬਿਲਕੁਲ ਜੀ,
ਮੇਰਾ ਕੰਮ ਤਾਂ ਤੁਹਾਨੂੰ ਠਾਲਣਾ ਹੈ, ਅਸੀਂ ਤਾਂ ਹੋਕਾ ਦੇਣਾ ਹੈ, ਬਾਕੀ ਪਿੰਡ ਪਿੰਡ ਤੁਸੀਂ ਇਕੱਠੇ ਹੋਣਾ ਹੈ।
ਬਸ ਜੀ,
ਤੇ ਜਿਹੜੇ ਪਾਣੀ ਦੀ ਮੈਂ 15 ਸਾਲ ਪਹਿਲਾਂ ਗੱਲ ਕਰੀ ਸੀ, ਅੱਜ ਤੁਹਾਨੂੰ ਲੱਗ ਰਿਹਾ ਨਾ ਪਤਾ ਵੀ ਧਰਤੀ 'ਚੋਂ ਪਾਣੀ ਮੁੱਕੀ ਜਾਂਦਾ ਆਪਣਾ ਪੀਣ ਵਾਲਾ, ਹੈ ਨਾ?
ਬਿਲਕੁਲ।
ਸੋ ਅਸੀਂ ਅਵੇਅਰ ਕਰਦੇ ਹਾਂ ਤੁਹਾਨੂੰ। ਜਿਹੜਾ ਸਟੂਡੀਅਸ ਬੰਦਾ ਹੁੰਦਾ ਹਮੇਸ਼ਾ ਅਵੇਅਰ ਕਰਦਾ ਵੀ ਭਾਈ ਉੱਠੋ ਉੱਠੋ। ਹੁਣ ਵੀ ਮੈਂ ਅਵੇਅਰ ਕਰਦਾ ਵੀ ਜਿਹਦੇ ਕੋਲ 2 ਕਿੱਲੇ ਵੀ ਆ, ਵੇਚੋ ਨਾ, ਆਪਦੀ ਕੰਮ ਆਉਣੀ ਹੈ। ਇਹ ਸੋਨਾ ਹੈ ਤੁਹਾਡੇ ਕੋਲ, ਹੈ ਨਾ?
ਬਿਲਕੁਲ ਜੀ, ਬਿਲਕੁਲ।
ਪੈਸਾ ਹੋਵੇ ਨਾ ਹੋਵੇ, ਜਮਾ ਬੀਬੀ ਦੀਆਂ ਵਾਲੀਆਂ ਨਹੀਂ ਵੇਚਣੀਆਂ। ਸੋਨੇ ਔਰ ਜ਼ਮੀਨ ਨੇ ਬਚਣਾ ਤੁਹਾਡੇ ਕੋਲ, ਬਾਕੀ ਕੁਝ ਨਹੀਂ ਰਹਿਣਾ। ਇਹ ਕਾਗਜ਼ੀ ਕਰੰਸੀ ਫੇਲ ਹੋ ਜਾਣੀ ਸਾਲ ਤੋਂ।